ਪਾਠ 11ਵਾਂ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕੁੜਮਾਈ ਜਗਤ ਮਾਤਾ ਸੁਲੱਖਣੀ ਜੀ ਨਾਲ ਹੋਈ ਸੀ। ਆਪ ਜੀ ਦਾ ਵਿਆਹ 24 ਜੇਠ ਸੰਮਤ 1549 ਬਿਕਰਮੀ ਮੁਤਾਬਕ 19 ਮਈ 1488 ਈਸਵੀ ਸੋਮਵਾਰ ਨੂੰ ਬਟਾਲੇ ਵਿੱਚ ਹੋਇਆ। ਆਪ ਜੀ ਦਾ ਸਹੁਰਾ ਮੂਲ ਚੰਦ ਜੀ ਤੇ ਸੱਸ ਚੰਦੋ ਰਾਣੀ ਜੀ ਸਨ। ਗੁਰੂ ਜੀ ਦੀ ਜੰਝ ਸੁਲਤਾਨਪੁਰ ਤੋਂ ਬਟਾਲੇ ਆਈ। ਜਿੱਥੇ ਜੰਝ ਦਾ ਉਤਾਰਾ ਕੀਤਾ ਸੀ, ਉਸ ਥਾਂ ਇੱਕ ਕੱਚੀ ਕੰਧ ਸੀ। ਮੂਲ ਚੰਦ ਦੇ ਪੁਰੋਹਿਤ ਨੇ ਬੇਦੀ ਭਾਵ ਅੱਗ ਦੁਆਲੇ ਪਰਿਕਰਮਾ ਕਰਵਾਉਣ ਦੀ ਤਿਆਰੀ ਕੀਤੀ ਤੇ ਗੁਰੂ ਜੀ ਨੂੰ ਅੱਗ ਦੀਆਂ ਪਰਿਕਰਮਾ ਕਰਨ ਵਾਸਤੇ ਕਿਹਾ। ਗੁਰੂ ਜੀ ਨੇ ਕਿਹਾ, ਸਾਡਾ ਇਸ਼ਟ ਅੱਗ ਨਹੀਂ ਹੈ, ਇਸ ਕਰਕੇ ਅਸੀਂ ਅੱਗ ਦੁਆਲੇ ਪਰਿਕਰਮਾ ਨਹੀਂ ਕਰਨੀਆਂ। ਮੂਲ ਚੰਦ ਨੂੰ ਪੰਡਤ ਆਖਣ ਲੱਗੇ, ਤੇਰਾ ਜਵਾਈ ਸਾਡੇ ਆਖੇ ਨਹੀਂ ਲੱਗਦਾ, ਜੇ ਤੁਸੀਂ ਕਹੋ ਤਾਂ ਅਸੀਂ ਇਸ ਨੂੰ ਸਮਝਾ ਲੈਂਦੇ ਹਾਂ। ਬ੍ਰਾਹਮਣਾਂ ਨੇ ਮੂਲ ਚੰਦ ਨੂੰ ਆਪਣੇ ਅਨੁਸਾਰ ਹੀ ਕਰ ਲਿਆ। ਗੁਰੂ ਜੀ ਨੂੰ ਸਾਰਿਆਂ ਨੇ ਬਹੁਤ ਸਮਝਾਉਣ ਦਾ ਯਤਨ ਕੀਤਾ। ਸਤਿਗੁਰੂ ਜੀ ਨੇ ਕਿਹਾ, ਸਾਡਾ ਇਸ਼ਟ ਅਕਾਲ ਪੁਰਖ ਹੈ, ਅਸੀਂ ਉਸ ਤੋਂ ਬਿਨਾਂ ਅਤੇ ਉਸ ਦੇ ਨਾਮ ਤੋਂ ਬਗੈਰ ਕਿਸੇ ਦੀਆਂ ਪਰਿਕਰਮਾ ਨਹੀਂ ਕਰਨੀਆਂ। ਸਤਿਗੁਰੂ ਜੀ ਅੱਗ ਦੁਆਲੇ ਪਰਿਕਰਮਾ ਕਰਨੀਆਂ ਨਹੀਂ ਮੰਨੇ ਤਾਂ ਪੰਡਤਾਂ ਨੇ ਕੁਟਲ ਨੀਤੀ ਧਾਰੀ। ਇਹਨਾਂ ਨੇ ਸਲਾਹ ਕੀਤੀ ਕਿ ਇਹਨਾਂ ਉੱਤੇ ਉਹ ਕੱਚੀ ਕੰਧ ਡੇਗ ਕੇ ਡਰਾਵਾ ਦੇਈਏ ਤਾਂ ਇਹ ਮੰਨ ਜਾਣਗੇ। ਸਤਿਗੁਰੂ ਜੀ ਨੂੰ ਉਸ ਕੱਚੀ ਕੰਧ ਨੇੜੇ ਬਿਠਾ ਦਿੱਤਾ। ਨਿਰਭਉ ਸਤਿਗੁਰੂ ਜੀ ਨੂੰ ਕਿਹੜਾ ਡਰਾ ਸਕਦਾ ਸੀ? ਇਹਨਾਂ ਬ੍ਰਾਹਮਣਾਂ ਦੀ ਸਲਾਹ ਇੱਕ ਬਿਰਧ ਮਾਈ ਨੇ ਸੁਣ ਲਈ। ਉਸ ਮਾਈ ਨੇ ਸਤਿਗੁਰੂ ਜੀ ਨੂੰ ਕਿਹਾ, ਇਹ ਕੰਧ ਡਿੱਗਣ ਵਾਲੀ ਹੈ, ਤੁਸੀਂ ਇਥੋਂ ਉੱਠ ਜਾਓ। ਉਧਰੋਂ ਉਹਨਾਂ ਪੰਡਤਾਂ ਦੇ ਆਦਮੀ ਉਸ ਕੰਧ ਨੂੰ ਡੇਗਣ ਲੱਗ ਪਏ। ਗੁਰੂ ਜੀ ਨੇ ਕਿਹਾ, ਮਾਤਾ ਤੂੰ ਡਰ ਨਾ, ਇਹ ਕੰਧ ਨਹੀਂ ਡਿੱਗਦੀ, ਸਾਡੇ ਵਿਆਹ ਦੀ ਨਿਸ਼ਾਨੀ ਕਈ ਸਦੀਆਂ ਤੱਕ ਰਹੇਗੀ। ਜਦੋਂ ਗੁਰੂ ਜੀ ਨੇ ਇਸ ਤਰ੍ਹਾਂ ਬਚਨ ਕੀਤਾ ਤਾਂ ਉਹ ਕੱਚੀ ਕੰਧ ਉਸੇ ਤਰ੍ਹਾਂ ਹੀ ਖੜੀ ਰਹੀ, ਨਾ ਡਿੱਗੀ। ਉਦੋਂ ਉਹਨਾਂ ਪੰਡਤਾਂ ਦਾ ਕੋਈ ਚਾਰਾ ਨਾ ਚੱਲਿਆ। ਜਦੋਂ ਸਾਰੇ ਬ੍ਰਾਹਮਣ ਹਾਰ ਚੁੱਕੇ, ਉਸ ਵਕਤ ਹਰਦਿਆਲ ਪੁਰੋਹਿਤ ਨੇ ਕਿਹਾ, ਆਪ ਕਰੋੜਾਂ ਬ੍ਰਹਮੰਡਾਂ ਦੇ ਮਾਲਕ ਹੋ ਤੇ ਮੇਰੇ ਜਜਮਾਨ ਹੋ। ਮੈਂ ਆਪ ਜੀ ਦਾ ਪੁਰੋਹਿਤ ਹਾਂ। ਜਿਸ ਤਰ੍ਹਾਂ ਆਪ ਜੀ ਨੇ ਮੈਨੂੰ ਗਿਆਨ ਦਾ ਜਨੇਊ ਬਖਸ਼ਿਆ ਸੀ, ਉਸੇ ਤਰ੍ਹਾਂ ਲਾਵਾਂ ਦੀ ਮਰਿਆਦਾ ਵੀ ਦੱਸੋ। ਆਪ ਕਿਸ ਦੇ ਦੁਆਲੇ ਪਰਿਕਰਮਾ ਕਰੋਗੇ? ਗੁਰੂ ਜੀ ਨੇ ਕਿਹਾ, ਅਸੀਂ ਨਾਮ ਦੀਆਂ ਪਰਿਕਰਮਾ ਕਰਨੀਆਂ ਹਨ। ਭਾਈ ਵੀਰ ਸਿੰਘ ਜੀ ਨੇ ਲਿਖਿਆ ਹੈ ਕਿ ਗੁਰੂ ਜੀ ਨੇ ਜਦੋਂ ਅਵਤਾਰ ਧਾਰਿਆ ਸੀ, ਉਦੋਂ ਹੀ ਮੂਲ ਮੰਤਰ ਲੈ ਕੇ ਆਏ ਸਨ। ਉਸ ਵਕਤ ਗੁਰੂ ਜੀ ਨੇ ਕਾਗਜ਼ ਤੇ ਕਲਮ, ਦਵਾਤ ਤੇ ਚੌਂਕੀ ਮੰਗਵਾ ਕੇ ਮੂਲ ਮੰਤਰ ਆਪਣੇ ਹੱਥੀਂ ਕਾਗਜ਼ ਤੇ ਲਿਖਿਆ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਜੀ ਨੇ ਉਸ ਵਕਤ ਚੌਂਕੀ ਤੇ ਰੁਮਾਲਾ ਵਿਛਾ ਕੇ ਉੱਪਰ ਲਿਖਿਆ ਮੂਲ ਮੰਤਰ ਰੱਖ ਦਿੱਤਾ। ਸਤਿਗੁਰੂ ਜੀ ਨੇ ਆਪਣੇ ਮਹਿਲ ਜਗਤ ਮਾਤਾ ਸੁਲੱਖਣੀ ਜੀ ਨੂੰ ਨਾਲ ਲੈ ਕੇ ਮੂਲ ਮੰਤਰ ਦੀਆਂ ਚਾਰ ਪਰਿਕਰਮਾ ਕਰਕੇ ਮੂਲ ਮੰਤਰ ਨੂੰ ਮੱਥਾ ਟੇਕਿਆ। ਸਤਿਗੁਰੂ ਜੀ ਨੇ ਸਦਾ ਵਾਸਤੇ ਮਰਿਆਦਾ ਕਾਇਮ ਕਰ ਦਿੱਤੀ ਕਿ ਗੁਰਬਾਣੀ ਦੀਆਂ ਪਰਿਕਰਮਾ ਕਰਨੀਆਂ ਹਨ, ਅੱਗ ਦੀਆਂ ਪਰਿਕਰਮਾ ਨਹੀਂ ਕਰਨੀਆਂ। ਚੌਥੇ ਗੁਰੂ ਸ੍ਰੀ guru ramdas ji ਨੇ ਚਾਰ ਲਾਵਾਂ ਉਚਾਰੀਆਂ। ਪੰਜਵੇਂ ਪਾਤਸ਼ਾਹ ਸ੍ਰੀ guru arjan dev ji ਨੇ ਚੌਹਾਂ ਪਾਤਸ਼ਾਹੀਆਂ ਦੀ ਬਾਣੀ ਤੇ ਆਪਣੀ ਬਾਣੀ ਇਕੱਠੀ ਕਰਕੇ ਭਾਈ ਗੁਰਦਾਸ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਵਾਇਆ। ਉਦੋਂ ਤੋਂ ਸ੍ਰੀ guru arjan dev ji ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲਾਵਾਂ ਤੇ ਪਰਿਕਰਮਾ ਕਰਨ ਦੀ ਮਰਿਆਦਾ ਬਣਾਈ ਹੈ। ਇਸ ਤਰ੍ਹਾਂ ਬਟਾਲੇ 3 ਦਿਨ ਬਰਾਤ ਰਹੀ। ਚੌਥੇ ਦਿਨ ਬਾਬਾ ਕਾਲੂ ਜੀ ਨੇ ਮੂਲ ਚੰਦ ਜੀ ਕੋਲੋਂ ਵਿਦਾਇਗੀ ਲਈ। ਇਸ ਤਰ੍ਹਾਂ ਬਰਾਤ ਸੁਲਤਾਨਪੁਰ ਵਾਪਸ ਆ ਗਈ। ਉਸ ਕੰਧ ਵਾਲੀ ਜਗ੍ਹਾ ਹੁਣ ਸੁੰਦਰ ਗੁਰਦੁਆਰਾ ਕੰਧ ਸਾਹਿਬ ਸੁਸ਼ੋਭਿਤ ਹੈ। ਉਸ ਕੰਧ ਦਾ ਕੁਝ ਹਿੱਸਾ ਗੁਰਦੁਆਰੇ ਦੇ ਅੰਦਰ ਸ਼ੀਸ਼ੇ ਵਿੱਚ ਹੁਣ ਵੀ ਮੌਜੂਦ ਹੈ, ਜਿੱਥੇ ਗੁਰੂ ਸਾਹਿਬ ਜੀ ਦੀਆਂ ਲਾਵਾਂ ਹੋਈਆਂ ਸਨ। ਉਹ ਕੰਧ ਸਾਹਿਬ ਤੋਂ ਥੋੜ੍ਹੀ ਦੂਰ ਮੂਲ ਚੰਦ ਜੀ ਦੇ ਘਰ ਵਾਲੇ ਸਥਾਨ ਤੇ ਹੈ, ਗੁਰਦੁਆਰਾ ਡੇਰਾ ਸਾਹਿਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।